ਅਕਤੂਬਰ ਤੇ ਨਵੰਬਰ ਮਹੀਨਾ ਚੜ੍ਹਦੇ ਸਾਰ ਹੀ ਜਿਹੜੀ ਤਿਉਹਾਰਾਂ ਦੀ ਯਾਦ ਆ ਜਾਂਦੀ ਹੈ ਤੇ ਤਿਉਹਾਰ ਆਣੇ ਸ਼ੁਰੂ ਹੋ ਜਾਂਦੇ ਨੇ ਤੇ ਇਸੇ ਤਹਿਤ ਮਠਿਆਈਆਂ ਵਾਲੇ ਹੈ ਨਕਲੀ ਮਠਿਆਈ ਬਣਾਉਣਾ ਸ਼ੁਰੂ ਕਰ ਦਿੰਦੇ ਨੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਹਤ ਵਿਭਾਗ ਦੇ ਵੱਲੋਂ ਹੈ ਹਰ ਦੁਕਾਨ ਦੇ ਉੱਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਤਹਿਤ ਜਿਹੜੇ ਤਰਨਤਾਰਨ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਜਾ ਕੇ ਹੈ ਦੁਕਾਨਦਾਰਾਂ ਦੀਆਂ ਮਿਠਾਈਆਂ ਦੇ ਸੈਂਪਲ ਲਏ ਜਾ ਰਹੇ ਨੇ। ਉੱਥੇ ਹੀ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਕਰੋਨਾ ਮਹਾਮਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ, ਉਹਨਾਂ ਦੀ ਪਾਲਣਾ ਵੀ ਹੋ ਰਹੀ ਹੈ ਜਾਂ ਫਿਰ ਨਹੀਂ, ਇਹਨਾਂ ਬਾਰੇ ਵੀ ਉਹ ਜਿਹੜੇ ਦੇਖ ਰਹੇ ਨੇ, ਪੂਰੀ ਜਿਹੜੀ ਪੁਖਤਾ ਜਾਣਕਾਰੀ ਲੈ ਰਹੇ ਨੇ। ਹਰ ਦੁਕਾਨ ਦੇ ਉੱਤੇ ਜਾ ਕੇ ਮਠਿਆਈਆਂ ਦੀ ਸਪੈਸ਼ਲੀ ਗੱਲ ਕਰ ਰਹੇ ਹਾਂ, ਉੱਥੇ ਜਿਹੜੇ ਸੈਂਪਲ ਲੈ ਰਹੇ ਨੇ ਕਿ ਕੀ ਇਹ ਜਿਹੜੇ ਹਾਲਾਤ ਹੈਗੇ ਆ ਉੱਥੇ ਦੁਕਾਨਦਾਰਾਂ ਦੇ ਬਣੇ ਹੋਏ ਨੇ, ਸਫਾਈ ਕੀਤੀ ਜਾ ਰਹੀ ਹੈ, ਜਿਹੜੇ ਕਰੋਨਾ ਨੂੰ ਲੈ ਕੇ ਹਦਾਇਤਾਂ ਦਿੱਤੀਆਂ ਗਈਆਂ ਨੇ ਉਹ ਜਿਹੜੀਆਂ ਮੰਨੀਆਂ ਜਾ ਰਹੀਆਂ ਨੇ।
ਸੈਂਪਲਿੰਗ ਦਾ ਮੇਨ ਮੋਟਿਵ ਸੀ ਉਹ ਸੀ ਕਿ ਫੈਸਟੀਵਲ ਸੀਜ਼ਨ ਦੇ ਉੱਤੇ, ਕਿਉਂਕਿ ਇੱਕ ਵਾਰੀ ਹਲਵਾਈਜ਼ ਦਾ ਸਾਡਾ ਮੇਨ ਸੀਗਾ ਟਾਰਗੇਟ ਕਿ ਇਹਨਾਂ ਨੂੰ ਜਿਹੜਾ ਹੈ ਇੱਕ ਵਾਰੀ ਅਵੇਅਰ ਕੀਤਾ ਜਾਵੇ ਕਿ ਆਪਾਂ ਜਿਹੜਾ ਹੈ ਲੋਕਾਂ ਨੂੰ ਸਹੀ ਤੇ ਸਾਫ਼ ਸੁਥਰਾ ਜਿਹੜਾ ਭੋਜਨ ਹੈ ਉਹ ਆਪਾਂ ਦੇਣਾ ਹੈ। ਇਸ ਦੇ ਮੁਤੱਲਕ ਅਸੀਂ ਫੈਸਟੀਵਲ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਜਿਹੜੇ ਅੱਜ ਅਸੀਂ ਫੈਸਟੀਵਲ ਸੀਜ਼ਨ ਦੀ ਜਿਹੜੀ ਸੈਂਪਲਿੰਗ ਉਹ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਮੁਤੱਲਕ ਅਸੀਂ ਅੱਜ ਸ਼ਹਿਰ ਦੇ ਜਿਹੜੇ ਸਾਰੇ ਨਾਮੀ ਹਲਵਾਈ ਤੇ ਬੇਕਰੀ ਵਾਲੇ ਸੀ, ਇਹਨਾਂ ਦੀ ਆਪਾਂ ਅੱਜ ਸੈਂਪਲਿੰਗ ਕੀਤੀ ਹੈ ਔਰ ਇਹ ਵੀ ਚੈੱਕ ਕੀਤਾ ਕਿ ਇਹਨਾਂ ਨੇ ਜਿਹੜਾ, ਕਿਉਂਕਿ ਜਿਹੜੀ ਨਵੀਂ ਨੋਟੀਫਿਕੇਸ਼ਨ ਆਈ ਸੀ ਕਿ ਇਹਨਾਂ ਨੇ ਜਿਹੜੇ ਲੂਜ਼ ਸਵੀਟਸ ਹੈ ਉਹਦੇ ਉੱਤੇ ਕੀ ਇਹਨਾਂ ਨੇ ਡਿਸਪਲੇ ਕੀਤਾ ਹੋਇਆ ਮੈਨੂਫੈਕਚਰਿੰਗ ਡੇਟ ਔਰ ਬੈਸਟ ਬਿਫੋਰ ਡੇਟ। ਸੋ ਇੱਕ ਤਾਂ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹਨਾਂ ਨੇ ਸਾਡੀ ਗੱਲ ਮੰਨੀ ਤੇ ਇਹਨਾਂ ਨੇ ਉੱਥੇ ਡਿਸਪਲੇ ਕੀਤਾ ਹੋਇਆ ਸੀ। ਇੱਕ ਅੱਧੀ ਸਵੀਟ ਸ਼ਾਪ ਸੀ ਜਿੱਥੇ ਉਹਨਾਂ ਨਹੀਂ ਡਿਸਪਲੇ ਕੀਤਾ ਸੀ, ਉਹਨੂੰ ਅਸੀਂ ਕਹਿ ਦਿੱਤਾ ਕਿ ਵੀ ਇਹਨੂੰ ਡਿਸਪਲੇ ਕਰੋ। ਔਰ ਇਹਨਾਂ ਸਾਰੀਆਂ ਦੁਕਾਨਾਂ ਤੋਂ ਅਸੀਂ ਜਿਹੜਾ ਹੈ ਵੱਖ-ਵੱਖ ਮਠਿਆਈ ਦੇ ਸੈਂਪਲ, ਜਿਵੇਂ ਮਿਲਕ ਕੇਕ, ਗੁਲਾਬ ਜਾਮੁਨ, ਬਰਫੀ ਆਦਿ ਦੇ ਅਸੀਂ ਜਿਹੜੇ ਸੈਂਪਲਸ ਹੈ ਉਹ ਕਲੈਕਟ ਕਰ ਲਏ ਹੈ ਔਰ ਬੇਕਰੀਜ਼ ਹੈ, ਇੱਥੋਂ ਅਸੀਂ ਕੇਕ ਔਰ ਬਿਸਕੁਟਸ ਵਗੈਰਾ ਦੇ ਸੈਂਪਲ ਲੈ ਲਏ ਹੈ। ਇਹਨਾਂ ਨੂੰ ਅਸੀਂ ਜਿਹੜਾ ਹੈ ਫੂਡ ਲੈਬੋਰਟਰੀ ਖਰੜ ਜਿਹੜਾ ਹੈ ਉਹ ਅਸੀਂ ਭੇਜ ਦਾਂਗੇ ਔਰ ਜੋ ਵੀ ਇਹਨਾਂ ਦੀ ਫਰਦਰ ਰਿਪੋਰਟ ਆਏਗੀ, ਉਸ 'ਤੇ ਅਸੀਂ ਜੋ ਹੈ ਬਣਦੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਵਾਂਗੇ।